ਥਾਣਾ ਸਤਨਾਮਪੁਰਾ ਫਗਵਾੜਾ ਦੇ ਅਧੀਨ ਆਉਂਦੀ ਚੌਂਕੀ ਚਹੇੜੂ ਦੀ ਪੁਲਿਸ ਨੇ ਬੀਤੇ ਦਿਨੀ ਐਲਪੀਯੂ ਯੂਨੀਵਰਸਿਟੀ ਦੇ ਨਜ਼ਦੀਕ ਤੋਂ ਮੋਟਰਸਾਈਕਲ ਅਤੇ ਇੱਕ ਐਕਟਿਵਾ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਭਾਰਤ ਭੂਸ਼ਣ ਨੇ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਪਾਸੋਂ ਦੋ ਐਕਟਿਵਾ ਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ ਹਨ।
ਪਿਛਲੇ ਦਿਨਾਂ ਦੇ ਵਿੱਚ ਐਲਪੀਯੂ ਦੇ ਲਾਗੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ, ਉਹਦੇ ਵਿੱਚ ਮਾਨਯੋਗ ਸ਼੍ਰੀ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ, ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਇਹ ਜਿਹੜਾ ਨੈਟਵਰਕ ਜਿਹੜਾ ਅਸੀਂ ਇਹ ਚੋਰਾਂ ਦਾ ਅਸੀਂ ਟਰੇਸ ਆਊਟ ਕਰਨ ਦੇ ਵਿੱਚ ਤੇ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਇਆ। ਐਸਐਚਓ ਆਪਣਾ ਸ਼੍ਰੀ ਸਤਨਾਮਪੁਰਾ ਸ਼੍ਰੀ ਹਰਦੀਪ ਸਿੰਘ ਜੀ ਨੇ ਤੇ ਚੌਂਕੀ ਇੰਚਾਰਜ ਮਹੇੜੂ ਦਰਸ਼ਨ ਭੱਟੀ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ। ਇਹ ਦੋਸ਼ੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਔਰ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਮੋਟਰਸਾਈਕਲ ਕਿਸੇ ਨਾ ਕਿਸੇ ਵਹੀਕਲ ਦੀ, ਜਿਹੜਾ ਹਾਥੀ ਵਗੈਰਾ, ਜਿਹੜਾ ਛੋਟਾ ਹਾਥੀ ਹੁੰਦਾ, ਉਹਦੇ ਤੇ ਲੱਦ ਕੇ ਤੇ ਲੁਧਿਆਣੇ ਨੂੰ ਲਿਜਾ ਕੇ ਉੱਥੇ ਇੱਕ ਡਿਸਪਰਸ ਕਰ ਦਿੰਦੇ ਸੀ ਜਾਂ ਵੇਚ ਦਿੰਦੇ ਸੀ।
ਸਰ, ਨਾਮ ਵਗੈਰਾ ਹੈ ਇਹਨਾਂ ਦੇ ਕੁਛ?
ਹਾਂਜੀ, ਇੱਕ ਦਾ ਨਾਮ ਹੈ ਰਿਸ਼ੂ ਜੀ ਤੇ ਨਿਸ਼ੂ ਇੱਕ ਦਾ ਨਾਮ ਤੇ ਇੱਕ ਦਾ ਨਾਮ ਹੈ ਨਿਤਿਸ਼। ਇਹ ਸ਼ਿਵਪੁਰੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ। ਦੋਨੇ ਜਿਹੜੇ ਦੋਸ਼ੀ ਆ ਅ, ਗ੍ਰਿਫਤਾਰ ਕਰ ਲਿਆ ਔਰ ਇਹਨਾਂ ਤੋਂ ਚਾਰ ਜਿਹੜੇ ਆ, ਇਹਨਾਂ ਦੋਨਾਂ ਮੋਟਰਸਾਈਕਲ ਸਕੂਟੀ ਤੋਂ ਇਲਾਵਾ ਅਸੀਂ ਚਾਰ ਮੋਟਰਸਾਈਕਲ ਜਿਹੜੇ ਆ ਉਹ ਹੋਰ ਇਹਨਾਂ ਕੋਲੋਂ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਹੜੇ ਪਤਾ ਕਰ ਰਹੇ ਆ ਕਿ ਜਿਹੜੇ ਸਾਡੇ ਜਿਹੜੇ ਚੋਰੀ ਹੋਏ ਸੀ ਉਹ ਕੇਸ ਰਜਿਸਟਰਡ ਆ। ਲੁਧਿਆਣੇ 'ਚ ਜਿਹੜੇ ਚੋਰੀ ਹੋਏ ਆ ਉਹ ਆਪਾਂ ਵੈਰੀਫਾਈ ਕਰ ਰਹੇ ਆ ਕਿ
ਤੇ ਸਾਰੇ ਕਾਬੂ ਕਿੱਥੋਂ ਕੀਤੇ ਗਏ?
ਇਹ ਲੁਧਿਆਣੇ ਤੋਂ ਹੀ ਕਾਬੂ ਕੀਤੇ ਆ ਜਾ ਕੇ ਜੀ, ਤੇ ਇੱਧਰ ਵੀ ਆਏ ਹੋਏ ਸੀ। ਬਾਕੀ ਆਪਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਟਰੇਸ ਕਰਦੇ ਹੋਏ ਇਹ ਕਾਮਯਾਬੀ ਹਾਸਲ ਹਾਸਲ
ਸਰ, ਪਹਿਲੋਂ ਵੀ ਕੋਈ ਮੁਕੱਦਮੇ ਵਗੈਰਾ ਚੱਲਦੇ ਇਹਨਾਂ ਦੇ?
ਹਾਂਜੀ, ਵੈਰੀਫਾਈ ਕਰ ਰਹੇ ਹਾਂ ਜੀ। ਇਹਨਾਂ ਤੇ ਜਿਹੜੇ ਮੁਕੱਦਮੇ ਪਹਿਲਾਂ ਵੀ ਇੱਕ ਦੋ ਦਰਜ ਹੈ, ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਫਰਦਰ ਜੀ।
ਥਾਣਾ ਸਤਨਾਮਪੁਰਾ ਫਗਵਾੜਾ ਦੇ ਅਧੀਨ ਆਉਂਦੀ ਚੌਂਕੀ ਚਹੇੜੂ ਦੀ ਪੁਲਿਸ ਨੇ ਬੀਤੇ ਦਿਨੀ ਐਲਪੀਯੂ ਯੂਨੀਵਰਸਿਟੀ ਦੇ ਨਜ਼ਦੀਕ ਤੋਂ ਮੋਟਰਸਾਈਕਲ ਅਤੇ ਇੱਕ ਐਕਟਿਵਾ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਭਾਰਤ ਭੂਸ਼ਣ ਨੇ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਪਾਸੋਂ ਦੋ ਐਕਟਿਵਾ ਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ ਹਨ।
ਪਿਛਲੇ ਦਿਨਾਂ ਦੇ ਵਿੱਚ ਐਲਪੀਯੂ ਦੇ ਲਾਗੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ, ਉਹਦੇ ਵਿੱਚ ਮਾਨਯੋਗ ਸ਼੍ਰੀ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ, ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਇਹ ਜਿਹੜਾ ਨੈਟਵਰਕ ਜਿਹੜਾ ਅਸੀਂ ਇਹ ਚੋਰਾਂ ਦਾ ਅਸੀਂ ਟਰੇਸ ਆਊਟ ਕਰਨ ਦੇ ਵਿੱਚ ਤੇ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਇਆ।
ਐਸਐਚਓ ਆਪਣਾ ਸ਼੍ਰੀ ਸਤਨਾਮਪੁਰਾ ਸ਼੍ਰੀ ਹਰਦੀਪ ਸਿੰਘ ਜੀ ਨੇ ਤੇ ਚੌਂਕੀ ਇੰਚਾਰਜ ਮਹੇੜੂ ਦਰਸ਼ਨ ਭੱਟੀ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ। ਇਹ ਦੋਸ਼ੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਔਰ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਮੋਟਰਸਾਈਕਲ ਕਿਸੇ ਨਾ ਕਿਸੇ ਵਹੀਕਲ ਦੀ, ਜਿਹੜਾ ਹਾਥੀ ਵਗੈਰਾ, ਜਿਹੜਾ ਛੋਟਾ ਹਾਥੀ ਹੁੰਦਾ, ਉਹਦੇ ਤੇ ਲੱਦ ਕੇ ਤੇ ਲੁਧਿਆਣੇ ਨੂੰ ਲਿਜਾ ਕੇ ਉੱਥੇ ਇੱਕ ਡਿਸਪਰਸ ਕਰ ਦਿੰਦੇ ਸੀ ਜਾਂ ਵੇਚ ਦਿੰਦੇ ਸੀ।
ਸਰ, ਨਾਮ ਵਗੈਰਾ ਹੈ ਇਹਨਾਂ ਦੇ ਕੁਛ?
ਹਾਂਜੀ, ਇੱਕ ਦਾ ਨਾਮ ਹੈ ਰਿਸ਼ੂ ਜੀ ਤੇ ਨਿਸ਼ੂ ਇੱਕ ਦਾ ਨਾਮ ਤੇ ਇੱਕ ਦਾ ਨਾਮ ਹੈ ਨਿਤਿਸ਼। ਇਹ ਸ਼ਿਵਪੁਰੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ। ਦੋਨੇ ਜਿਹੜੇ ਦੋਸ਼ੀ ਆ ਅ, ਗ੍ਰਿਫਤਾਰ ਕਰ ਲਿਆ ਔਰ ਇਹਨਾਂ ਤੋਂ ਚਾਰ ਜਿਹੜੇ ਆ, ਇਹਨਾਂ ਦੋਨਾਂ ਮੋਟਰਸਾਈਕਲ ਸਕੂਟੀ ਤੋਂ ਇਲਾਵਾ ਅਸੀਂ ਚਾਰ ਮੋਟਰਸਾਈਕਲ ਜਿਹੜੇ ਆ ਉਹ ਹੋਰ ਇਹਨਾਂ ਕੋਲੋਂ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਹੜੇ ਪਤਾ ਕਰ ਰਹੇ ਆ ਕਿ ਜਿਹੜੇ ਸਾਡੇ ਜਿਹੜੇ ਚੋਰੀ ਹੋਏ ਸੀ ਉਹ ਕੇਸ ਰਜਿਸਟਰਡ ਆ। ਲੁਧਿਆਣੇ 'ਚ ਜਿਹੜੇ ਚੋਰੀ ਹੋਏ ਆ ਉਹ ਆਪਾਂ ਵੈਰੀਫਾਈ ਕਰ ਰਹੇ ਆ ਕਿ ਰਜਿਸਟਰਡ ਕੇਸ।
ਤੇ ਸਾਰੇ ਕਾਬੂ ਕਿੱਥੋਂ ਕੀਤੇ ਗਏ?
ਇਹ ਲੁਧਿਆਣੇ ਤੋਂ ਹੀ ਕਾਬੂ ਕੀਤੇ ਆ ਜਾ ਕੇ ਜੀ, ਤੇ ਇੱਧਰ ਵੀ ਆਏ ਹੋਏ ਸੀ। ਬਾਕੀ ਆਪਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਟਰੇਸ ਕਰਦੇ ਹੋਏ ਇਹ ਕਾਮਯਾਬੀ ਹਾਸਲ ਹਾਸਲ ਕੀਤੀ ਹੈ।
ਸਰ, ਪਹਿਲੋਂ ਵੀ ਕੋਈ ਮੁਕੱਦਮੇ ਵਗੈਰਾ ਚੱਲਦੇ ਇਹਨਾਂ ਦੇ?
ਹਾਂਜੀ, ਵੈਰੀਫਾਈ ਕਰ ਰਹੇ ਹਾਂ ਜੀ। ਇਹਨਾਂ ਤੇ ਜਿਹੜੇ ਮੁਕੱਦਮੇ ਪਹਿਲਾਂ ਵੀ ਇੱਕ ਦੋ ਦਰਜ ਹੈ, ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਫਰਦਰ ਜੀ।